ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਲਓ ਜੀ ਬਾਈ, ਰਾਤ ਦੇ ਕਬੂਤਰ ਆਪਣੇ ਤਾਂ ਹੀ ਆ ਤੇ ਰਾਤ ਕੋਠੇ ਤੇ ਪਏ ਸੀਗੇ ਤੇ ਹੁਣ ਇਹਨਾਂ ਨੂੰ ਲਾਹੁਣ ਲੱਗੇ ਆ ਥੱਲੇ। ਤੇ ਲਓ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਹੋਰ ਮੇਰੇ ਭਰਾ ਸਾਰੇ ਠੀਕ ਠਾਕ ਹੋਣਗੇ। ਲਓ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਲੱਗੇ ਪਏ ਆ ਕਬੂਤਰਾਂ ਨੂੰ ਪਾਣੀ ਪਾਉਣ ਤੇ ਨਾਲੇ ਬਈ ਉਹ ਰਾਤ ਵਾਲੇ ਕਬੂਤਰ ਲਾਹ ਕੇ ਲਿਆਉਣੇ ਆ ਕੱਲ੍ਹ ਆਥਣੇ ਸਿੱਧੇ ਕਰਨ ਵਾਸਤੇ, ਜਿਹੜੇ ਸਿੱਧੇ ਕੀਤੇ ਨੇ ਕਬੂਤਰ ਉਹ ਤਾਂ ਬੈਠੇ ਸੀਗੇ ਬਾਈ ਜੀ, ਉਹਨਾਂ ਨੂੰ ਲਾਹੁਣ ਲੱਗਦੇ ਹੁਣ ਬਸ। ਲਓ ਜੀ ਬਾਈ, ਵਾਹਿਗੁਰੂ ਦੀ ਮਿਹਰ ਨਾਲ ਝੋਨਾ ਤਾਂ ਆਪਣਾ ਉੱਗ ਰਿਹਾ ਤੇ ਪਰ ਕਤੀੜ ਬਹੁਤ ਠੱਠ ਕਰਦੇ ਆ ਜਿਹੜੇ ਅਵਾਰਾ ਹੁੰਦੇ ਆ। ਕੁਛ ਉਹ ਬੈਠੇ ਨਾ ਤਾਂ ਇੰਨੇ ਭਜਾਏ ਜਾਂਦੇ ਆ ਤੇ ਝੋਨਾ ਤਾਂ ਉੱਗ ਰਿਹਾ, ਸੈੱਟ ਆ ਕੰਮ ਸਾਰਾ ਹੀ ਉੱਗ ਰਿਹਾ ਤੇ ਆਹ ਤਾਂ ਪੂਰਾ ਹੀ ਦਿਸਣ ਲੱਗ ਪਿਆ। ਬੀ ਵੀ ਥੋੜ੍ਹਾ ਜਿਹਾ ਜ਼ਿਆਦਾ ਹੀ ਪਿਆ ਮੈਥੋਂ, ਚਲੋ ਕੋਈ ਗੱਲ ਨਹੀਂ, ਜੇ ਜ਼ਿਆਦਾ ਵੀ ਪੈ ਗਿਆ ਜਾਂ ਪੂਰਾ ਪੈ ਗਿਆ, ਚਲੋ ਦੇਖਦੇ ਹਾਂ ਫਿਰ। ਲਓ ਜੀ ਬਾਈ ਜੀ, ਪਸ਼ੂ ਬੰਨ੍ਹਣ ਚੱਲ ਪਏ ਆ। ਅੱਜ ਕਬੂਤਰ ਨਹੀਂ ਬਾਈ ਛੱਡੇ, ਕਾਰਨ ਇਹ ਸੀਗਾ, ਇੱਕ ਤਾਂ ਜਵਾਕਾਂ ਨੂੰ ਸਕੂਲ ਦਾ ਕੰਮ ਕਰਾਉਣ ਲੱਗਿਆ ਮੈਂ, ਤੇ ਇੱਕ ਕਬੂਤਰਾਂ ਦੀ ਰਿਹਾਇਸ਼ ਸੀਗੀ। ਮੈਂ ਕਿਹਾ ਯਾਰ ਨਹੀਂ ਛੱਡਦੇ ਅੱਜ, ਕੱਲ੍ਹ ਨੂੰ ਗੇੜਿਆਂ ਵਾਲਾ ਛੱਡ ਦਿਆਂਗੇ, ਨਾਲ ਇੱਕ ਦੋ ਹੋਰ ਜਿਹੜੇ ਉੱਡਦੇ ਆ, ਜਿਵੇਂ ਝਾਲਰ ਵਾਲੀ ਦੇ ਵੀ ਅੱਜ ਆਪਣਾ ਟੂਸੇ ਬਗਲ ਵਾਲੇ ਦੀ ਵੀ ਅੱਜ ਰਿਹਾਇਸ਼ ਸੀ, ਉਹ ਵੀ ਨਹੀਂ ਛੱਡੀ। ਤੇ ਪਸ਼ੂ ਕਰਨ ਲੱਗੇ ਮੈਂ, ਪਸ਼ੂਆਂ ਨੂੰ ਆਈ ਪਈ ਆ ਧੁੱਪ ਤੇ ਇਹਨਾਂ ਨੂੰ ਕਰੀਏ। ਲਓ ਬਾਈ ਮਿੱਤਰੋ, ਅੱਜ ਦਾਣਾ ਪਾਣੀ ਪਾਤਾ ਟਾਈਮ ਨਾਲ ਬਾਈ, ਕਬੂਤਰ ਛੱਡੇ ਨਹੀਂ ਗਏ। ਕਾਰਨ ਇਹ ਸੀ ਅੱਜ ਜੋਤ ਵਰਗਿਆਂ ਨੂੰ ਸਕੂਲ ਦਾ ਕੰਮ ਕਰਾਉਂਦੇ ਸੀ, ਉਹ ਥੱਲੜਲਿਆਂ ਨੂੰ ਜਮਾਂ ਹੀ ਇੰਨੇ ਕੁ ਪਾਉਣੇ ਆ ਤੇ ਉਹਨਾਂ ਨੂੰ ਦਾਣੇ ਦੂਣੇ ਪਾਈ ਜਾਂਦਾ ਸੀ ਜੋਤ। ਤੇ ਮੋਟਰ ਅੱਜ ਚਾਚੇ ਕੇ ਚੱਲੀ ਜਾਂਦੀ, ਕੱਲ੍ਹ ਨੂੰ ਤਾਂ ਬਈ ਆਪਾਂ ਚਲਾਉਣੀ ਆ, ਕੱਲ੍ਹ ਨੂੰ ਤਾਂ ਪਾਣੀ ਛੱਡ ਦੇਣਾ ਆਪਾਂ। ਤੇ ਝੋਨਾ ਵਾਹਿਗੁਰੂ ਦੀ ਮਿਹਰ ਨਾਲ ਆਪਣਾ ਉਤਰਿਆ ਤੇ ਮੋਟਰ ਚਾਚੇ ਕੇ ਚੱਲੀ ਜਾਂਦੀ ਆ, ਵੇਖ ਕੇ ਆਉਣੇ ਵੀ ਸਹੀ ਚੱਲ ਰਹੀ ਹੈ। ਇਹਦਾ ਫਿਊਜ਼ ਜਿਹਾ ਉਡਾ ਜਾਂਦੀ ਆ ਕਿਉਂਕਿ ਉਤਲੀਆਂ ਥਿੰਬਲਾਂ ਪਾਉਣ ਵਾਲੀਆਂ। ਆਪਣੇ ਪੱਠਿਆਂ ਨੂੰ ਪਾਣੀ ਲਾਉਣ ਵਾਲਾ ਹੁਣ ਉੱਧਰੋਂ ਲਾਉਂਦੇ ਲਾਉਂਦੇ ਤੁਰੇ ਆਵਾਂਗੇ, ਜਾਂ ਕੱਲ੍ਹ ਨੂੰ ਪੱਠੇ ਲਾ ਕੇ ਉਦੋਂ ਬਾਅਦ ਲੱਗ ਪਾਣੀ ਚੱਲੀ ਜਾਂਦੀ ਆ। ਲਓ ਜੀ ਬਾਈ, ਗੇੜਿਆਂ ਵਾਲੇ ਨੂੰ ਪਾਤੇ ਆ ਬਦਾਮ।
तो अय्यर साहब ही नहीं देगा।
ਕੁਛ ਅਲੱਗ ਬੋਲਣਾ ਪੜੇਗਾ। ਮਾਰਦਾ ਦੰਦੀਆਂ ਵੱਢਦਾ। ਲਓ ਜੀ ਬਾਈ, ਗੀੜੇ ਵਾਲੇ ਨੂੰ ਪਾ ਤੇ ਆਪਾਂ ਬਦਾਮ। ਆ ਸ਼ੋਰ ਇੱਧਰ ਬੈਠਾ, ਇੱਧਰ ਚੱਕੀ ਜਾਂਦਾ ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਵੇਖ ਆਇਆ ਪਾਣੀ, ਮਾਰਿਆ ਗੇੜਾ? ਜੋਤ ਨੂੰ ਘੱਲਿਆ ਸੀ ਬਾਈ ਗੇੜਾ ਮਾਰਨ। ਕਬੂਤਰਾਂ ਨੂੰ ਦਾਣਾ ਪਾਣੀ ਪਾ ਤਾ, ਕਿਉਂਕਿ ਯਾਰ ਅੱਜ ਕੋਈ ਕਬੂਤਰ ਵੀ ਸਾਫ਼ ਨਹੀਂ ਸੀਗਾ, ਟਾਈਮ ਨਾਲ ਹੀ ਪਾ ਦੇ ਫਿਰ ਅੱਜ ਆਪਾਂ। ਲਓ ਬਾਈ, ਜੋਤ ਲਿਆਉਂਦਾ ਪੱਠਿਆਂ ਦਾ ਟੋਕਰਾ ਭਰ ਕੇ। ਜੋਤ, ਹੋ ਪਿਆ ਟੋਕਰਾ, ਨਿੱਕਾ ਲੈ ਆ ਪੁੱਤ, ਭਰ ਕੇ ਲਿਆ। ਅੱਧਾ ਝੋਟੀ ਨੂੰ ਸਿੱਟ ਦੀਂ, ਥੋੜ੍ਹੇ ਜਿਹੇ ਉਹਨੂੰ ਸਿੱਟ ਦੀਂ ਬਾਈ। ਤੜਕੇ ਕਿਉਂਕਿ ਸੱਤਵਾਂ ਮਹੀਨਾ ਲੱਗ ਗਿਆ ਮੱਝ ਨੂੰ, ਤੇ ਉਹ ਸੁਬਾਹ ਮਿਲੀ ਨਹੀਂ ਸੀਗੀ, ਤੇ ਉਹਨੂੰ ਹੁਣ ਵੇਹਣੇ ਆ, ਚੋਣੇ ਆ, ਅੰਦਰ ਹੀ ਵੇਖ ਲੈਨੇ ਆ, ਕਿਉਂਕਿ ਆਪਣੇ ਕੋਲ ਦੋ ਹੀ ਪਸ਼ੂ ਆ, ਮਾਵਾਂ ਧੀਆਂ ਹੀ ਆ ਇਹ, ਤੇ ਇਹਨਾਂ ਨੂੰ ਪੱਠੇ ਸਿੱਟ ਕੇ ਅੰਦਰ ਹੀ ਚੋ ਲੈਨੇ ਆ ਬਾਈ। ਤੇ ਮੈਂ ਸੁੱਤਾ ਪਿਆ ਉੱਠਿਆ ਸੀ ਬਾਈ, ਤੇ ਸਾਰੇ ਪੱਠੇ ਨਾ ਲੈ ਆਈਂ ਪੱਤਰ ਜੀ। ਨਿੱਕਾ ਲਿਆ ਟੋਕਰਾ, ਉਹ ਪਿਆ, ਉਹ ਲਿਆ ਚੱਕ ਕੇ, ਉਹ ਪਿਆ, ਉਹ ਲਿਆ ਟੋਕਰਾ ਚੱਕ ਕੇ। ਤੇ ਬਾਈ ਜੋਤ ਲਿਆਉਂਦਾ ਪੱਠੇ ਤੇ ਆਪਾਂ ਵੇਖ ਲਈਏ ਮੋਟਰ ਚੱਲੀ ਨਹੀਂ, ਚਾਚੇ ਕੇ ਚੱਲੀ ਜਾਂਦੀ ਸੀ ਆ, ਸਤਨਾਮ ਦੇ ਚੱਲੀ ਜਾਂਦੀ। ਕੱਲ੍ਹ ਨੂੰ ਫਿਰ ਆਪਾਂ ਵੀ ਚਲਾ ਦਿਆਂਗੇ, ਅੱਜ ਪੱਠੇ ਪੁੱਠੇ ਲਾ ਦਿਆਂਗੇ। ਅੱਜ ਇਹਦੇ ਚ ਟਰਾਇਲ ਦਵਾਈ ਮਾਰੀ ਆ ਬਾਈ, ਬਾਹਲਾ ਬੁਰਾ ਹਾਲ ਸੀ, ਮੇਰੇ ਦੰਦ ਵੀ ਮਾਰ ਗਈ ਸੀਗੀ ਤੇ ਬੜਾ ਤੰਗ ਕੀਤਾ ਬਾਈ ਇਹਨੇ। ਆ ਪਾਣੀ ਕਿੱਧਰੋਂ ਆਇਆ ਏ? ਆ ਵੀ ਪਾਣੀ ਕਿੱਧਰੋਂ ਆਇਆ ਏ? ਲਓ ਜੀ ਬਾਈ, ਕੱਢ ਲਈਏ ਧਾਰ ਆਪਾਂ ਤੇ ਮੁੜਕ ਮੁੜਕੇ ਹੋ ਗਿਆ ਕੰਮ, ਕਿਉਂਕਿ ਦਾਣਾ ਧੂੜ ਕੇ ਤੇ ਫੇਰ ਉਹ ਕਰਨੀ ਪੈਂਦੀ ਐ। ਮੰਮੀ ਚਵਾ ਕੇ ਗਈ ਐ ਤੇ ਸ਼ੋਰ ਆ ਫਿਰਦਾ। ਲਓ ਬਾਈ ਮਿੱਤਰੋ, ਝੋਨਾ ਆਪਣਾ ਵਧੀਆ ਉੱਗ ਰਿਹਾ, ਕੱਲ੍ਹ ਨੂੰ ਛੱਡਾਂਗੇ ਪਾਣੀ। ਉਹ ਜਦ ਨੂੰ ਇੱਧਰ ਨੂੰ ਲਾਉਂਦੇ ਲਾਉਂਦੇ ਆਵਾਂਗੇ, ਆ ਵੀ ਵੱਤਰ ਆ ਜੂ। ਅੱਜ ਚਾਚੇ ਚੱਲਦੀ ਸੀ ਮੋਟਰ ਤੇ ਹੁਣ ਆਪਾਂ ਚੱਲੇ ਆਂ ਪੱਠੇ ਵੱਢਣ। ਅੱਜ ਚੱਲਦੀ ਸੀ ਚਾਚੇ ਦੇ ਮੋਟਰ ਤੇ ਕੱਲ੍ਹ ਨੂੰ ਆਪਣੇ ਚੱਲੂਗੀ, ਕੱਲ੍ਹ ਨੂੰ ਆਪਾਂ ਲਾ ਦਿਆਂਗੇ। ਉਹ ਸਤਨਾਮ ਦੇ ਝੋਨੇ ਨੂੰ ਪਾਣੀ ਲੱਗਿਆ ਪਿਆ, ਇੱਧਰ ਚੱਲਦੀ ਸੀ ਤੇ ਉੱਧਰ ਚਾਚੇ ਦੇ ਉਦੋਂ ਵੀ। ਅੱਜ ਆਪਣੀ ਵਾਰੀ ਸੀਗੀ ਰਾਤ ਨੂੰ ਤੇ ਪਰ ਸੂਆ ਟੁੱਟ ਗਿਆ, ਬੈੱਡ ਬੁੱਡ ਬਹਿ ਗਿਆ ਪਤਾ ਨਹੀਂ ਕਿੱਥੋਂ। ਹੁਣ ਆਪਾਂ ਬਈ ਪੱਠੇ ਵੱਢ ਲਈਏ, ਪੱਠੇ ਵੱਢ ਕੇ ਸੁੱਟ ਦਈਏ। ਲਓ ਜੀ ਬਾਈ, ਪੱਠੇ ਪੁੱਠੇ ਪਾ ਕੇ ਤੇ ਪੱਠੇ ਕੁਤਰ ਕੇ, ਪੱਠੇ ਪਾ ਕੇ, ਪੱਠੇ ਪਾ ਤੇ ਆ। ਹੁਣ ਬਾਈ ਆਪਾਂ ਲੱਗੇ ਆ ਜਿਹੜੇ ਕਬੂਤਰ ਕੱਢਣੇ ਆ, ਉਹ ਪਾਉਣ ਲੱਗੇ ਆ। ਤੇ ਜੋਤ ਨੂੰ ਲੱਗੇ ਆ ਚੜ੍ਹਾਉਣ। ਲੈ ਜੋਤ ਚੜ੍ਹ, ਮਿੰਟ ਮਾਰ ਕੇ ਆ। ਆਵਾ ਵੀ ਆ ਖੜਾ, ਜੋਤ ਆ ਖੜਾ। ਚੜ੍ਹ ਚੜ੍ਹ ਜੋਤ, ਮਿੰਟ ਮਾਰ ਨਾਲੇ ਪਹਿਲਾਂ। ਲਓ ਜੀ ਬਾਈ, ਕਬੂਤਰ ਪਾਲ ਕੇ ਉਦੋਂ ਬਾਅਦ ਮਿਲਦੇ ਆ। ਲਓ ਜੀ ਬਾਈ ਜੀ, ਆਹ ਕਬੂਤਰ ਉਹ ਪਰਲੇ ਪਾਸੇ ਕਬੂਤਰੀਆਂ, ਇਹਦੇ ਤੇ ਇੱਕ ਬੱਚਾ, ਇੱਕ ਕਬੂਤਰ ਆ, ਸਾਰੇ ਪਾਤੇ ਆ ਬਈ। ਤੇ ਰਾਤ ਹਮ ਯਹਾਂ ਪਰ ਹੀ ਥੇ, ਕਿਉਂਕਿ ਰਾਤ ਇਹਨਾਂ ਦੀ ਇੱਥੇ ਹੀ ਕਟਾਈ ਆ। ਲੋ ਬਈ, ਆਪਣੇ ਵਾਹਣ ਚ ਉਹ ਫਿਰਦੀ ਆਪਣੀ ਕਬੂਤਰੀ ਆ, ਤਾਂ ਬਹਿੰਦੀ ਦਾ ਪਤਾ ਨਹੀਂ ਲੱਗਦਾ। ਬਾਹਲੀ ਚੰਗੀ, ਬਾਹਲੀ ਚੰਗੀ ਆ, ਬਾਹਲੀ ਹੱਦੋਂ ਵੱਧ ਹੀ ਆ। ਆ ਫਿਰਦੀ ਬਾਈ।
ਜੋੜਾ ਲੱਗਿਆ।
ਬਾਹਲੀ ਚੰਗੀ ਕਬੂਤਰੀ ਆ। ਹੁਣ ਕੀ ਕਰੀਏ, ਮਜਬੂਰੀ ਇਹ ਬਣੀ ਖੜੀ ਆ। ਲਓ ਜੀ ਬਾਈ ਜੀ, ਜੰਗ ਫੋਰਸ ਨਹਾ ਧੋ ਲਈ ਆ ਸਾਰੀ। ਤੇ ਵੇਖੋ, ਚੱਲੇ ਹੁਣ ਬਾਈ ਜੱਸੇ ਦਾ ਮੱਲਾ ਮਲਦੇ ਆ ਚੱਲ ਕੇ। ਬੱਬੂ ਘਾਟ ਆਪਣਾ ਖੜਾ। ਲਓ ਜੀ ਬਾਈ ਜੀ, ਜੰਗ ਫੋਰਸ ਨਹਾ ਧੋ ਲਈ ਆ ਸਾਰੀ। ਤੇ ਵੇਖੋ, ਚੱਲੇ ਹੁਣ ਬਾਈ ਜੱਸੇ ਦਾ ਮੱਲਾ ਮਲਦੇ ਆ ਚੱਲ ਕੇ। ਬੱਬੂ ਘਾਟ ਆਪਣਾ ਖੜਾ। ਆਪਾਂ ਚੱਲੇ ਆ ਮੱਲਣ ਨੂੰ ਤੇ ਆਪਣੇ ਪਿੰਡ 100% ਚੋਂ 90% ਝੋਨਾ ਬੀਜਿਆ ਹੀ ਹੁੰਦਾ। ਮੈਂ ਆਪਦੇ ਪਿੰਡ ਦੀ ਗੱਲ ਕਰਦਾ, ਹੋਰ ਕਿਸੇ ਪਿੰਡ ਦੀ ਨਹੀਂ। ਜੱਸੇ ਕੋਲੇ ਚੱਲੇ ਆ ਤੇ ਤਕਰੀਬਨ ਮੇਰੇ ਹਿਸਾਬ ਨਾਲ 90-95% ਝੋਨਾ ਬੀਜਦੇ ਆ ਮੇਰਾ ਪਿੰਡ। ਤੇ ਆਹ ਤਾਂ ਲਾਉਂਦੇ ਹੀ ਆ, ਇੱਥੇ ਬੀਜਿਆ ਬਹੁਤ ਆ ਇੱਥੇ ਵੀ। ਲਓ ਜੀ ਬਾਈ ਜੀ, ਮੌਸਮ ਹੋ ਗਿਆ ਹਨੇਰੀ ਵਾਲਾ। ਜੋਤ ਆ ਫਿਰਦਾ, ਸਟਾਰਟਰ ਢਕਣ ਆਏ ਸੀਗੇ, ਚਾਚੇ ਕੀ ਮੋਟਰ ਚੱਲਦੀ, ਕੱਲ੍ਹ ਨੂੰ ਆਪਾਂ ਛੱਡਾਂਗੇ ਮੌਸਮ ਵੇਖ ਕੇ। ਬਾਈ ਜੀ ਕਬੂਤਰ ਹੈ ਜੀ, ਇੱਕ ਜਾਲ ਲਾ ਤਾ, ਦੂਜਾ ਲਾਹੁਣ ਵਾਲਾ ਪਿਆ। ਤੇ ਜੋਤ ਨੂੰ ਮੈਂ ਕਿਹਾ ਵੀ ਚਲੋ ਢੱਕ ਦਈਏ ਪਹਿਲਾਂ ਆਪਾਂ, ਸਟਾਰਟਰ ਢੱਕਿਆ ਅੱਗੇ ਤੇ ਉਦੋਂ ਬਾਅਦ ਆ ਕੇ ਲਾਹੁਣੇ ਆ ਕਬੂਤਰ। ਲਓ ਜੀ ਬਾਈ, ਸਟਾਰਟਰ ਢੱਕ ਰਹੇ ਆ ਤੇ ਬਾਈ ਝੋਨਾ ਆਪਣਾ ਪ੍ਰਮਾਤਮਾ ਦੀ ਮਿਹਰ ਨਾਲ ਬਹੁਤ ਸੋਹਣਾ ਉੱਗ ਰਿਹਾ। ਤੇ ਕੱਲ੍ਹ ਨੂੰ ਛੱਡਾਂਗੇ ਇਹਨੂੰ ਪਾਣੀ ਤੇ ਕੱਲ੍ਹ ਨੂੰ ਫਿਰ ਤੁਹਾਨੂੰ ਮਾਹੌਲ ਵਿਖਾਵਾਂਗੇ। ਬਾਈ ਉਹ ਬੈਠੀ ਆਪਣੀ ਕਬੂਤਰੀ ਬਾਈ, ਲਾਜ਼ਮੀ ਲਾਹੁਣੀ ਆ, ਪਰ ਰਾਤ ਨੂੰ ਇੱਥੇ ਨਹੀਂ ਹੁੰਦੀ, ਹੁਣ ਤਾਂ ਬੈਠੀ। ਓਏ, ਮੈਂ ਕੈਮਰਾ ਹਿਲਾਈ ਜਾਂਦਾ, ਉਹ ਬੈਠੀ। ਤੇ ਸ਼ੋਰ ਆਪਣਾ ਸਟਾਰਟਰ ਢਕੀ ਜਾਂਦਾ। ਤੇ ਹੁਣ ਆਪਾਂ ਬਾਈ ਕਬੂਤਰ ਲਾਹ ਕੇ ਤਾਂਹ ਤੋਂ ਤੇ ਉਦੋਂ ਬਾਅਦ ਮਿਲਦੇ ਆ।
ਡੈਡੀ।
ਲਓ ਜੀ ਬਾਈ ਜੀ, ਲਾਹੁਣ ਲੱਗ ਪਏ ਆਪਾਂ ਕਬੂਤਰ। ਦੋ ਇਹਦੇ ਤੇ ਆ, ਉਹ ਜਾਲ ਚ ਆ ਕੁਛ। ਛਤਰੀਆਂ ਛੁਤਰੀਆਂ ਲਾਹ ਦਈਏ, ਕਿਉਂਕਿ ਬਾਈ ਮੌਸਮ ਬਾਹਲਾ ਭੈੜਾ ਹੋ ਗਿਆ, ਹਵਾ ਲੱਗ ਪਈ ਆ ਵਗਣ। ਤੇ ਆਹ ਸਾਡੇ ਵਾਲੇ ਨੇ ਤਾਂ ਲਾਤਾ ਸੀਗਾ ਪਾਣੀ, ਆਪਾਂ ਛੱਡਾਂਗੇ ਕੱਲ੍ਹ ਨੂੰ। ਤੇ ਝੋਨਾ ਪ੍ਰਮਾਤਮਾ ਦੀ ਮਿਹਰ ਨਾਲ ਬਾਹਲਾ ਹੀ ਘੈਂਟ ਉੱਗ ਰਿਹਾ, ਸੱਚੇ ਪਾਤਸ਼ਾਹ ਸੁੱਖ ਬਖਸ਼ੇ ਸਭ ਨੂੰ। ਤੇ ਹੁਣ ਕਬੂਤਰ ਲਾਹੁਣੇ ਆਪਾਂ ਬਾਈ। ਤੇ ਚਲੋ ਠੀਕ ਆ ਮੇਰੇ ਵੀਰ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਭੁੱਲ ਚੁੱਕ ਦੀ ਖਿਮਾ ਮੇਰਾ ਭਰਾ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਭੁੱਲ ਚੁੱਕ ਦੀ ਖਿਮਾ।